ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਸੈਲਫ ਤਿਆਰ ਕੀਤੀ ਹੈ ਬਾਈ ਬੱਸ ਦੀ। ਕੀ ਹੋਇਆ ਕਿ ਸੈਲਫ ਨਾਲ ਚੱਲਣ ਦੇ ਨਾਲ ਜਿਹੜੀ ਆ ਲੀਡ ਸੀ ਵਿੱਚੋਂ ਪ੍ਰੋਪਰ ਨਿਕਲਦੀ ਹੁੰਦੀ ਹੈ, ਲੀਡ ਆ ਜਿਹੜੀ ਇਹ ਮੱਚ ਗਈ ਸੀ। ਲੀਡ ਮੱਚਣ ਕਰਕੇ ਜਿਹੜੀ ਸੈਲਫ ਬਚ ਗਈ ਹੈ ਮੱਚਣੋਂ। ਕੀ ਹੁੰਦਾ ਕਿ ਕਈ ਵਾਰੀ ਆਰਮੇਚਰ ਵਗੈਰਾ ਵੀ ਮੱਚ ਜਾਂਦਾ ਹੁੰਦਾ ਨਾਲ ਚੱਲਣ ਦੇ ਨਾਲ, ਜਿਵੇਂ ਫੀਲਡਾਂ ਵਗੈਰਾ, ਕਾਰਬਨ ਵਗੈਰਾ, ਸਾਰੇ ਕਾਸੇ ਦੇ ਟਾਂਕੇ ਟੁੱਟ ਜਾਂਦੇ ਹੁੰਦੇ ਆ, ਪਰ ਆਹ ਲੀਡ ਟੁੱਟਣ ਦੇ ਕਰਕੇ ਸੈਲਫ ਤਾਂ ਬਚ ਗਈ ਹੈ ਮੱਚਣੋਂ ਆਪਣੀ। ਆਪਾਂ ਕੀਤਾ ਇਹਦੇ ਨਾਲ ਤੇਰਾਂ ਨੰਬਰ ਦਾ ਥਿੰਬਲ ਲਾ ਕੇ, ਤੇ ਪ੍ਰੋਪਰ ਲੀਡ ਆ ਜਿਹੜੀ ਰੀਜਨਲ ਇਹ ਬਹੁਤ ਘੱਟ ਮਿਲਦੀ ਆ। ਜਿਹੜੀ ਮਿਲਦੀ ਆ ਉਹਦੇ ਵਿੱਚ ਆ ਜਿਹੜੀ ਤਾਰ ਬਹੁਤ ਘੱਟ ਹੁੰਦੀ ਆ, ਜਿਵੇਂ ਇਹਦੇ ਵਿੱਚ ਤਾਰ ਜ਼ਿਆਦਾ, ਤਾਂਬਾ ਜ਼ਿਆਦਾ ਹੈਗਾ। ਸੋ ਇਹਦੇ ਨਾਲ ਆਪਾਂ ਰਬੜ ਕੱਢਤੀ ਆ, ਥਿੰਬਲ ਲਗਾ ਕੇ ਤੇਰਾਂ ਨੰਬਰ ਦੀ ਲੀਡ ਬਣਾਈ ਹੈਗੀ ਜਿਹੜੀ। ਚੱਕਰ ਵਗੈਰਾ ਸਹੀ ਆ। ਬੋਸ਼ ਆ, ਬੋਸ਼ ਆ ਜਿਹੜੇ ਬੋਸ਼ ਤਿੰਨੇ ਬਦਲਤੇ, ਥੋੜ੍ਹੇ ਥੋੜ੍ਹੇ ਢਿੱਲੇ ਸੀ ਬੋਸ਼, ਤਿੰਨੇ ਬੋਸ਼ ਹੀ ਚੇਂਜ ਕੀਤੇ ਆਪਾਂ। ਸੈਲਫ ਦੇ ਜਿਹੜੇ ਚੱਕਰ ਆ, ਚੱਕਰ ਬਿਲਕੁਲ ਸਹੀ ਆ। ਹਾਂ, ਪੁਰਾਣੀ ਬੈਟਰੀ ਤੇ ਚੈੱਕ ਕੀਤੇ ਸੀ, ਪੂਰੇ ਫੁੱਲ ਚੱਕਰ ਆ, ਕਿਉਂਕਿ ਆਹ ਚੀਜ਼ ਤੋਂ ਥੋੜ੍ਹਾ ਡਰ ਹੁੰਦਾ ਪਾਣੀ ਪੈਣ ਤੋਂ। ਇਹਨੂੰ ਪ੍ਰੋਪਰ ਸਿਲੀਕੋਨ ਦੇ ਨਾਲ ਇਹ ਚੀਜ਼ ਨੂੰ ਬੰਦ ਕਰਾਂਗੇ। ਹਾਂਜੀ, ਹੋਰ ਵੀ ਕੋਈ ਜਾਣਕਾਰੀ ਲੈਣੀ ਹੈ ਸੈਲਫ ਜਾਂ ਅਲਟਰਨੇਟਰ ਸੰਬੰਧੀ ਤਾਂ ਮੇਰਾ ਜਿਹੜਾ ਜੋਤ ਇਲੈਕਟ੍ਰਿਕ ਵਰਕਸ ਚੈਨਲ ਆ, ਉਹਦੇ 'ਤੇ ਮੇਰਾ ਨੰਬਰ ਦਿੱਤਾ ਹੋਇਆ, ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ।